ਕਿ ਆਪਣੀ ਕੇਂਦਰੀ ਪਾਰਟੀ ਮਾ ਪਾਰਟੀ ਸ਼ੋਮੀ ਅਕਾਲੀ ਦਲ ਦੇ ਰਖੇ ਸ਼ੁਕਰੀਆ ਕਰਦਾ ਹਾਂ ਪ੍ਰਧਾਨ ਸਾਹਿਬ ਉਹਨਾਂ ਨੂੰ ਸਭ ਤੋਂ ਪਹਿਲਾਂ ਸ਼ਾਮਲ ਕਰਾਂਗੇ ਪਹਿਲੇ ਨੰਬਰ ਤੇ ਨੇ ਪ੍ਰਿੰਟੇ ਕੋਲ ਉਹ ਜਿਹੜੇ ਸਟੇਟ ਪ੍ਰੈਜ਼ੀਡੈਂਟ ਸਾਹਿਬ ਆਮ ਆਦਮੀ ਪਾਰਟੀ ਥੈਂਕ ਯੂ ਪ੍ਰੀਤੀ ਮੂਖਰਾ ਜੀ ਬਾਰੇ ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਦੇ ਆਮ ਆਦਮੀ ਪਾਰਟੀ ਬਣੀ ਐ ਉਦੋਂ ਦੇ ਉਹਨਾਂ ਦੇ ਮਹਿਲਾ ਵਿੰਗ ਜਿਹੜੀ ਹੈਗੀ ਉਹਦੇ ਪ੍ਰਧਾਨ ਰਹੇ ਤੇ ਕਿਉਂ ਦੁਖੀ ਹੋਏ ਇਹਦਾ ਇੱਕ ਬਹੁਤ ਵੱਡਾ ਰੀਜ਼ਨ ਹੈ ਕੱਲੇ ਆਨਿਸ ਸਾਰੇ ਇਹਨਾਂ ਦੇ ਵਰਕਰ ਜਿਨ੍ਹਾਂ ਨੇ ਬੜੇ ਸੁਪਨੇ ਲੈ ਕੇ ਆਮ ਆਦਮੀ ਪਾਰਟੀ ਬਣਾਈ ਸੀ ਕੀ ਆ ਪੰਜਾਬ ਦੇ ਲੋਕਾਂ ਦੀ ਪਾਰਟੀ ਹੋਊਗੀ ਤੇ ਪੰਜਾਬ ਦੇ ਲੋਕੀ ਸੇਵਾ ਕਰਨਗੇ ਪੰਜਾਬ 'ਚ ਹੋ ਕੀ ਗਿਆ ਪੰਜਾਬ ਦੇ ਲੋਕਾਂ ਨੂੰ ਤਾਂ ਵੰਡ ਦਿੱਤਾ ਹੀ ਨਹੀਂ ਇਹਨਾਂ ਨੇ ਤੁਸੀਂ ਅੱਜ ਦੇਖ ਲਓ ਸਸੋੜੀਆ ਕੇਜਰੀਵਾਲ ਜੈਨ ਪਾਠਕ ਭੈਭਵ ਕੁਮਾਰ ਸੰਦੀਪ ਪਾਠਕ ਵਿਕਰਮ ਸਾਨੀ ਰਾਗਵ ਚੱਡਾ ਸਾਰੇ ਬਾੜ ਦੇ ਆ ਕੀ ਕਰਨਾ ਹੈ ਸਾਰੀਆਂ ਚੀਜ਼ਾਂ ਤੇ ਕਬਜ਼ਾ ਕਰ ਲਿਆ ਹਰ ਚੇਅਰਮੈਨੀ ਤੇ ਰਾਜ ਸਭਾ ਤੇ ਚੀਫ ਮਿਨਿਸਟਰ ਤੁਸੀਂ ਦੇਖਿਆ ਜਿਵੇਂ ਬੱਕਰੀ ਮਗਰ ਲੇਲਾ ਹੁੰਦਾ ਹੈ ਉਹਵੇਂ ਕੇਜਰੀਵਾਲ ਦੇ ਮਗਰ ਲੇਲੇ ਮੂੰਹ ਚੀਫ ਮਿਨਿਸਟਰ ਨੂੰ ਸ਼ਰਮ ਆਉਂਦੀ ਹੈ ਦੇਖ ਕੇ ਕਿ ਕੇਜਰੀਵਾਲ ਆ ਕੇ ਉਦਘਾਟਨ ਕਰਦਾ ਕੇਜਰੀਵਾਲ ਆ ਕੇ ਸੰਬੋਧਨ ਕਰਦਾ ਕੇਜਰੀਵਾਲ ਆ ਕੇ ਪ੍ਰੋਗਰਾਮ ਦੱਸਦਾ ਕਿ ਸਟੇਟ ਕੀ ਕਰੂਗੀ ਤੇ ਮੁੱਖ ਮੰਤਰੀ ਬੈਠਾ ਕੱਲਾ ਸਪੈਕਟੇਟਰ ਹੈ ਐਤੋਂ ਮੈਨੂੰ ਲੱਗਦਾ ਐਜੀ ਸਿਚੁਏਸ਼ਨ ਕੱਲੇ ਪੰਜਾਬ ਚ ਦੋ ਹਿੰਦੁਸਤਾਨ ਚ ਕਿਤੇ ਨਹੀਂ ਹੋਈ ਕਿ ਕਿਸੇ ਹੋਰ ਸਟੇਟ ਦੇ ਸਰਕਾਰ ਲੀਡਰਸ਼ਿਪ ਨੇ ਇਲੈਕਟਿਡ ਸਟੇਟ ਦੇ ਚੀਫ ਮਿਨਿਸਟਰ ਨੂੰ ਜ਼ੀਰੋ ਕਰਤਾ ਹੋਏ ਟਰਸਟੀ ਨਹੀਂ ਕਰਦੇ ਚੀਫ ਮਿਨਿਸਟਰ ਨੂੰ ਟਰਸਟੀ ਨਹੀਂ ਕਰਦੇ ਕੋਈ ਪੰਜਾਬ ਦਾ ਐਮਐਲਏ ਤੇ ਲੀਡਰਸ਼ਿਪ ਨੂੰ ਟਰਸਟ ਨਹੀਂ ਕਰਦੇ ਹਰ ਮਿਨਿਸਟਰ ਦੇ ਨਾਲ ਦਿੱਲੀੋਂ ਇੱਕ ਉਹਨਾਂ ਦਾ ਬੰਦੇ ਆਏ ਆ ਬੈਠੇ ਹਰ ਮਹਿਕਮੇ ਵਿੱਚ ਉਹ ਬੰਦੇ ਆ ਮਿਨਿਸਟਰ ਦੇ ਨਾਲ ਟੇਬਲ ਲਾਇਆ। ਉਹ ਸਟੇਬਲ ਜਿਹੜੀਆਂ ਫਾਈਲਾਂ ਆਉਂਦੀਆਂ ਪਹਿਲੇ ਉਹ ਦੇਖਦੇ ਆ ਮਿਨਿਸਟਰ ਦਾ ਕੰਮ ਹੈ ਕੱਲਾ ਦਸਕਤ ਕਰਨਾ। ਜੇ ਦੋ ਪਤਾਈਓ ਕਾਰਨ ਹੈ ਕਿ ਸਾਰੀ ਲੋਕੀ ਦੇਖੋ ਇੰਨੀ ਸੇਵਾ ਕੀਤੀ ਇਹਨਾਂ ਨੇ। ਪੂਰੀ ਸਾਰੇ ਲਗਾਤਾਰ ਮਹਿਲਾ ਵਿੰਗ ਨੂੰ ਤਗੜਾ ਕਰਨਾ ਲਗਾਤਾਰ ਇਹਨੇ ਮਿਹਨਤ ਕੀਤੀ ਪਰ ਉਹ ਤਾਂ ਚਾਹੁੰਦੇ ਕਿ ਉਹ ਉਹ ਉਤਲੇ ਜਿਹੜੇ ਬਾਹਰ ਲਿਆ ਸਾਰਾ ਮਲਾਈ ਉਹ ਲੱਗੇ ਖਾਨ ਨੂੰ ਜਿਨ੍ਹਾਂ ਨੇ ਮਿਹਨਤ ਕੀਤੀ ਖੂਨ ਪਸੀਨੇ ਦੀ ਮਿਹਨਤ ਕਰਕੇ ਪਾੜੀ ਖੜੀ ਕਰਤੀ ਉਹਨਾਂ ਨੇ ਸਾਰੇ ਨੂੰ ਇਗਨੋਰ ਕਰਤਾ ਹੁਣ ਹਾਲਾਤ ਆ ਆਈ ਹੈ ਕਿ ਪੰਜਾਬ ਫਾਈਨੈਂਸ਼ੀਅਲ ਕ੍ਰਾਈਸਿਸ 'ਚ ਆ ਗਿਆ ਫਾਈਨੈਂਸ਼ੀਅਲ ਕ੍ਰਾਈਸਿਸ ਤੁਸੀਂ ਦੇਖ ਲਓ ਅੱਜ ਤਰੀਕ ਹੈਗੀ 12 ਤਰੀਕ 11 ਤਰੀਕ ਹੈ 12 ਤਰੀਕ 11 ਤਰੀਕ ਹੈ ਅੱਜ ਤੱਕ ਪੰਜਾਬ ਦੇ EMPLOYEES ਨੂੰ ਤਨਖਾਹ ਨਹੀਂ ਮਿਲੀ ਅੱਜ ਤੱਕ ਪੰਜਾਬ ਦੇ EMPLOYEES ਨੂੰ ਤਨਖਾਹ ਨਹੀਂ ਮਿਲੀ ਜਿਹੜੇ ਪਹਿਲੀ ਤਰੀਕ ਨੂੰ ਸਰਕਾਰ ਆ ਜਾਂਦੀ ਸੀ ਪਹਿਲੀ ਤਰੀਕ ਨੂੰ ਤਨਖਾਹ ਆ ਜਾਂਦੀ ਸੀ ਅੱਜ ਤੱਕ ਨਹੀਂ ਮਿਲੀ ਤੁਸੀਂ ਦੇਖ ਲਓ 1 ਲੱਖ ਕਰੋੜ ਕਰਜ਼ਾ ਲੈ ਲਿਆ ਆ 3 ਸਾਲਾਂ 'ਚ ਤੇ ਕਹਿੰਦੇ ਅਸੀਂ 24 ਹਜ਼ਾਰ ਏਕੜ ਜ਼ਮੀਨ ਖਰੀਦਣੀ ਹੈ ਲੈਂਡ ਪੂਲਿੰਗ ਕਰਨੀ ਹੈ ਇਹ ਕਰਨੀ ਹੈ ਉਹ ਕਰਨੀ ਹੈ ਡਰਮ ਮੈਨੂੰ ਤਾਂ ਡਰ ਆਇਆ ਕਿ ਫਾਈਨੈਂਸ਼ੀਅਲ ਕ੍ਰਾਈਸਿਸ ਐਨਾ ਹੋ ਜਾਣਾ ਹੈ ਕਿ EMPLOYEES ਨੂੰ ਲੱਗਦਾ ਦਫਤਰੇ ਨੇ ਬੰਦ ਹੋ ਜਾਣਗੇ ਕਿਉਂਕਿ ਜੇ ਹੁਣ ਤਾਂ 15-20 ਦਿਨ ਹੋ ਗਿਆ ਅਗਲੇ 2 ਮਹੀਨਿਆਂ ਤੋਂ ਮੈਨੂੰ ਲੱਗਦਾ ਮੈਨੂੰ ਫਾਈਨੈਂਸ ਵਾਲੇ ਦੱਸ ਰਹੇ ਸੀ ਕਿ 2-2 ਮਹੀਨੇ ਲੇਟ ਹੋਣਗੀਆਂ ਤਨਖਾਹਾਂ ਮੈਂ ਪਹਿਲਾ ਸਟੇਟ ਹੋਊਗਾ ਜਿੱਥੇ 2-2 ਮਹੀਨੇ ਤਨਖਾਹਾਂ ਲੇਟ ਹੋਣਗੀਆਂ ਆ ਸਾਰੀਆਂ ਕਰਤੂਤਾਂ ਆਮ ਆਦੀ ਪਾਰਟੀ ਦੀਆਂ ਤੁਸੀਂ ਦੇਖੋ ਕਿੰਨਾ ਵੇਸਟ ਕਰਦੇ ਆ ਪੈਸਾ ਹਜ਼ਾਰ ਕਰੋੜ ਰੁਪਏ ਸਾਲ ਦਾ ਤਾਂ ਕੱਲਾ ਪਬਲਿਕ ਰਿਲੇਸ਼ਨ ਤੇ ਆ ਝੂਠੀਆਂ ਆਪਣੀਆਂ ਫੋਟੋਆਂ ਦਿਖਾਉਣ ਤੇ ਆ ਦੇਖੋ 3 ਸਾਲਾਂ ਤਕਰੀਬਨ 3000 ਕਰੋੜ ਰੁਪਏ ਲਾਤਾ ਇੱਥੇ ਲੋਕਾਂ ਨੂੰ ਪਾਣੀ ਨਹੀਂ ਮਿਲ ਰਿਹਾ ਇੱਥੇ ਸੜਕਾਂ ਟੁੱਟੀਆਂ ਪਈਆਂ ਇੱਥੇ ਸੀਵਰੇਜ ਦੀ ਬੁਰੀ ਹਾਲ ਹੈ ਪਰ ਆਪਣੀ ਸ਼ਕਲ ਦਿਖਾਉਣ ਵਾਸਤੇ ਕੇਜਰੀਵਾਲ ਨੇ ਹਜ਼ਾਰ ਕਰੋੜ ਰੁਪਏ ਮਹੀਨਾ ਸਾਲ ਦਾ ਲਾ ਰਿਹਾ ਜਿੰਨਾ ਹੈਲੀਕਾਪਟਰ ਦਾ ਖਰਚਾ ਜਿੰਨੇ ਜਹਾਜ਼ ਦਾ ਖਰਚਾ ਜਿੱਥੇ ਕੇਜਰੀਵਾਲ ਹਿੰਦੁਸਤਾਨ ਜਾਂਦਾ ਸਾਰਾ ਪੰਜਾਬ ਸਰਕਾਰ 250 ਪੁਲਿਸ ਵਾਲੇ ਦਿੱਲੀ ਕੇਜਰੀਵਾਲ ਦੇ ਘਰ ਨੂੰ ਤੇ ਕੇਜਰੀਵਾਲ ਨੂੰ ਸਿਕਿਉਰਟੀ ਦੇ ਦੇਣ ਲੱਗੇ ਆਹ ਤਾਂ ਹਾਲਾਤ ਹੈ ਉਨੇ ਬੰਦੇ ਖਸੋੜੀਆਂ ਨਾਲ ਹੈ ਉਨੇ ਬੰਦੇ ਆ ਭੈਵਿਕ ਮਾਰਨ ਨਾਲ ਹੈ ਉਨੇ ਬੰਦੇ ਇਹਨਾਂ ਦੇ ਜੈਨ ਨਾਲ ਹੈ ਸਾਰਾ ਆਹ ਸਾਰਾ ਢਾਂਚਾ ਆਈ ਹੈ ਮੈਂ ਪੰਜਾਬੀਆਂ ਨੂੰ ਹੱਥ ਬਿੰਦੀ ਬਿੰਦੀ ਕਰਦਾ ਆ ਤਾਂ ਈਸਟ ਇੰਡੀਆ ਕੰਪਨੀ ਤੋਂ ਵੀ ਭੜੇ ਹੈ ਆ ਤਾਂ ਜਮਾਈ ਇਹਨਾਂ ਨੂੰ ਕੋਈ ਦਰਦ ਨਹੀਂ ਅੱਜ ਦੇਖੋ ਲੋਕੀ ਮਰੀ ਜਾਂਦੇ ਐ ਅਜਮਨ ਹੁਣੀ ਮੈਨੂੰ ਖਬਰ ਆਈ ਸੀ ਮੈਡੀਕਲ ਸਾਹਿਬ ਦੇ ਸਟੈਚੂ ਫਿਰ ਤੋਂ ਵੈਂਟਲੇਜ ਕਰਤਾ ਕੋਈ ਪੁੱਛਣ ਵਾਲਾ ਨਹੀਂ ਰੋਜ਼ ਡਕੈਤੀਆਂ ਰੋਜ਼ ਮਰਡਰ ਰੋਜ਼ ਐਕਸਟਰਸ਼ਨ ਮੈਂ ਅੱਜ ਲੁਧਿਆਣੇ ਚ ਮੈਂ ਇੰਡਸਟਰੀਸਟੂ ਮਿਲ ਰਿਹਾ ਕਈ ਹਲਕੇ ਵੈਸਟ ਵਾਲੇ ਨੇ ਸਾਰਿਆਂ ਨੂੰ ਫਰੋਤੀਆਂ ਦੇ ਪੈ ਆਇਆ ਤੇ ਸਾਰਿਆਂ ਨੇ ਦਿੱਤੇ ਪੈਸੇ ਤੇ ਉਹ ਕਹਿੰਦੇ ਪੁਲਿਸ ਕੋਲ ਜਾਈਏ ਪੁਲਿਸ ਕਹਿੰਦੇ ਜੀ ਤੁਸੀਂ ਆਪ ਹੀ ਨਪਟਾਲੋ ਕਿਉਂਕਿ ਐਵੇਂ ਨਾ ਹੋਵੇ ਤੁਹਾਡੀ ਜ਼ਿੰਦਗੀ ਦਾ ਜਾਂ ਬੱਚਿਆਂ ਦਾ ਨੁਕਸਾਨ ਹੋ ਜੇ ਜੇ ਪੁਲਿਸ ਕਮਿਸ਼ਨਰ ਪੁਲਿਸ ਯਾ ਕਰੂਗੀ ਤੇ ਫਿਰ ਰਹੂਗਾ ਕੀ ਐਸ ਕਰਕੇ ਮੈਂ ਆਈ ਬੇਨਤੀ ਕਰਨ ਆਲਾ ਕਿ ਆ ਜਿਹੜਾ ਇਲੈਕਸ਼ਨ ਹੈ ਮੈਂ ਵੈਸਟ ਆਰਲੈਂਡ ਬੇਨਤੀ ਕਰਦਾ ਹਾਂ ਤੁਹਾਡੇ ਕੋਲੇ ਪਾਵਰ ਆ ਪੰਜਾਬ ਨੂੰ ਬਚਾਉਂਦੀ ਸ਼ੁਰੂ ਕਰ ਦਿਓ ਪੰਜਾਬ ਬਚਾਉਣਾ ਐਸ 19 ਤਰੀਕ ਨੂੰ ਵੋਟਾਂ ਪਾ ਕੇ ਦਿਖਾ ਦਿਓ ਕਿ ਜੇ 92 ਸੀਟਾਂ ਦੇ ਵੀ ਸਕਦੇ ਐ ਤੇ ਸਾਰੀਆਂ ਸੀਟਾਂ ਜਮਾਨਤਾਂ ਜ਼ਬਤ ਵੀ ਕਰ ਸਕਦੇ ਐ ਮੈਨੂੰ ਪੂਰੀ ਆਸ ਹੈ ਕਿ ਜੈਜਾ ਮਾਹੌਲ ਲੱਗਿਆ ਪੰਜਾਬ ਦੇ ਲੋਕ ਹੁਣ ਜਾਗਣਗੇ ਤੇ ਮੈਂ ਸਾਰਿਆਂ ਨੂੰ ਕਹਿਣਾ ਜਾਗੋ ਤੇ ਆਪਣੇ ਪੰਜਾਬ ਨੂੰ ਬਚਾ ਲਓ ਤੇ ਮੈਂ ਇਹਨਾਂ ਦੇ ਨਾਲ ਜਿੰਨੇ ਵੀ ਸਾਥੀ ਆਏ ਐ ਇੱਕ ਕੌਣ ਕੌਣ ਅਮ੍ਰਿਤਾ ਸੋਈ ਅਮ੍ਰਿਤਾ ਸੋਈ ਜੀ ਜੁਆਇਨ ਕਰਨਾ ਹੈ ਤੁਸੀਂ ਉਹਨੂੰ ਇੱਕ ਬੁਧੇ ਦਿਓ ਆ ਲੋ ਅਮਰਤਾ ਸੋਹੀ ਜੀ ਗੁਰਪ੍ਰੀਤ ਕੌਰ ਸੰਧੂ ਜੀ ਹਰਪ੍ਰੀਤ ਸਿੰਘ ਜੀ ਜੋ ਮੀਡੀਆ ਦੇਖਦੇ ਰਹੇ ਸਾਰਾ ਆਮ ਆਦਮੀ ਪਾਰਟੀ ਦੇ ਇੱਕ ਬਜਾ ਜੀ ਆ ਸਾਰੀ origional team ਸਾਰੀ ਇਹਨਾਂ ਦੀ ਸਾਰੀ ਸਤੋਂ ਪਾਲੀ ਦਲ ਵਿਚਾਂ ਦੀ ਆਜਾ ਆਜਾ ਕਿਰਨ ਆਜਾ ਮੈਂ ਤੁਹਾਨੂੰ ਇਹ ਨਾ ਦੱਸਦਾ ਅਗਲੇ ਸਾਲ ਸਮਝ ਲਓ ਇਸ ਟਾਈਮ ਤੱਕ ਮੱਲਾ ਕੋ ਬੰਦਾ ਨਹੀਂ ਰਹਿਣਾ ਆਮ ਆਦੀ ਪਾੜੀ ਮੈਂ ਤਾਂ ਆ ਵੀ ਕਹਿਣਾ ਜਿਹੜਾ ਰੋੜਾ ਸਾਹਿਬ ਵੀ ਪਹਿਲੇ ਭੱਜੰਗੇ ਜਿਹੜਾ ਹੁਣ ਕੈਂਡੀਡੇਟ ਆ ਨਾ ਮੇਰਾ ਲਿੱਖ ਕੇ ਲੈ ਲਿਓ ਅੱਜ ਰੋੜਾ ਸਾਹਿਬ ਸੰਧੇ ਵੀ ਹੋਣੇ ਆ ਉਹ ਨਹੀਂ ਰਹਿਣਗੇ ਆਮ ਆਦੀ ਪਾੜੀ ਆ ਤਾਂ ਟੈਂਪਰਰੀ ਸਾਲ ਕੁ ਫਾਇਦਾ ਫੋਦਾ ਲੈਣ ਵਾਸਤੇ ਇੱਥੇ ਗਏ ਆ ਕਿਸੇ ਨੇ ਨਹੀਂ ਰਹਿਣਾ ਸਾਰੇ ਅੱਕੇ ਪਏ ਆ ਾਰੇ ਤੁਸੀਂ ਦੇਖੋ ਵਿਚਾਰੇ ਨੂੰ ਐਮਪੀ ਤੋਂ ਬਣਾਤਾ ਥੱਲੇ ਲੋਕੀ ਪ੍ਰਮੋਸ਼ਨ ਲੈ ਕੇ ਜਾਂਦੇ ਆ ਡਿਮੋਟ ਕਰਤਾ ਕਿਉਂਕਿ ਕੇਜਰੀਵਾਲ ਨੂੰ ਬਣਾਉਣਾ ਐਮਪੀ ਪੰਜਾਬ ਤੋਂ ਕੇਜਰੀਵਾਲ ਜਾਊਗਾ ਐਮਪੀ ਆਹ ਦੇਖ ਲੋ ਹਾਲਾਤ ਕਿੰਨੇ ਦਾ ਬੇਚਾਰੀ ਇਤਨੂੰ ਕਰਾ ਸਾਰੀ ਗੱਲ ਐਮਪੀ ਕੇਸਾ ਛੋਟਾ ਬੋਸ ਮੈਂ ਹਾਂ ਹਾਂਜੀ ਤੁਸੀਂ ਕੋ ਬੋਲਣਾ ਹਾਂਜੀ ਇੱਕ ਮਿੰਟ ਤੁਸੀਂ ਬੋਲ ਦਿਓ ਬੋਲੋ ਪਹਿਲਾਂ ਤਾਂ ਸਾਰੇ ਇੱਥੇ ਆਇਆ ਮੇਰੇ ਵੱਲੋਂ ਪਿਆਰ ਭਰੀ ਸਵਾਗਤ। ਅਸੀਂ ਜਿਵੇਂ ਬਹੁਤ ਮਿਹਨਤ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਸੀ ਤੇ ਬਹੁਤ ਉਮੀਦਾਂ ਲਾਈਆਂ ਸੀ ਕਿ ਸਾਡੇ ਪੰਜਾਬ ਦਾ ਭਲਾ ਕਰੂਗੀ ਔਰ ਪੰਜਾਬ ਦੇ ਲਈ ਵਧੀਆ ਕੰਮ ਹੋਣਗੇ ਸਾਡੇ ਯੂਥ ਨੂੰ ਰੋਜ਼ਗਾਰ ਮਿਲਣਗੇ ਤੇ ਪਰ ਉਹ ਚੀਜ਼ਾਂ ਜਿਵੇਂ 22 ਦੇ ਵਿੱਚ ਸਰਕਾਰ ਬਣੀ ਹੈ ਤੇ ਅਸੀਂ ਬਹੁਤ ਜਿਵੇਂ ਹਾਈ ਕਮਾਂਡ ਦੇ ਨਾਲ ਗੱਲਾਂ ਕਰਨੀਆਂ ਕਿ ਜੀ ਮੈਂ ਨਾ ਨੇ ਗਰੰਟੀਆਂ ਜਿਹੜੀਆਂ ਦਿੱਤੀਆਂ ਸੀ ਜਿਵੇਂ ਕਿ ਮਹਿਲਾਵਾਂ ਦੀ ਹੀ ਫਸਟ ਗਰੰਟੀ ਲਾ ਲੋ 1000 ਰੁਪਏ ਆ ਕਿਉਂਕਿ ਮੈਂ ਮਹਿਲਾ ਵਿੰਗ ਦੀ ਪ੍ਰਧਾਨ ਸੀ ਤਾਂ ਮਹਿਲਾਵਾਂ ਕਹਿੰਦੀਆਂ ਸੀਗੇ ਕਿ 1000 ਰੁਪਏ ਗਰੰਟੀ ਦਿਓ ਜੀ ਤਾਂ ਮੈਂ ਆਪਣੇ ਇੱਕ ਸਾਡੇ ਹਾਈ ਕਮਾਂਡ ਪਾਰਟੀ ਹਾਈ ਕਮਾਂਡ ਸੀ ਉਹਨਾਂ ਨਾਲ ਗੱਲ ਕੀਤੀ ਕਿ ਤੁਸੀਂ 1000 ਰੁਪਏ ਗਰੰਟੀ ਸਰ ਕਦੋਂ ਦੋਗੇ ਰਿਲੀਜ਼ ਕਰੋਗੇ ਤਾਂ ਉਹਨਾਂ ਨੇ ਉਹਨਾਂ ਦਾ ਕੀ ਜਵਾਬ ਸੀ ਕਿ ਉਹਨਾਂ ਨੇ ਇਹ ਕਿਹਾ ਕਿ ਕਹਿੰਦੇ ਮੈਡਮ ਸਰਕਾਰਾਂ ਤਾਂ ਬਹੁਤ ਕੁਝ ਝੂਠ ਬੋਲ ਕੇ ਰਾਜ ਕਰ ਜਾਂਦੀਆਂ ਨੇ ਤਾਂ ਸਾਡਾ ਮਨ ਬਹੁਤ ਉਸ ਟਾਈਮ ਖੱਟਾ ਹੋਇਆ ਕਿ ਦੇਖੋ ਇਹ ਸਰਕਾਰ ਇਹ ਜੀ ਹੈ ਜਿਹੜੀ ਪਹਿਲਾਂ ਹੀ ਇਹ ਗੱਲਾਂ ਕਰ ਰਹੀ ਹੈ ਕਿ ਅਸੀਂ ਝੂਠ ਬੋਲ ਕੇ ਰਾਜ ਅੱਜ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ ਐਡਵਰਟਾਈਜ਼ਮੈਂਟ ਤੇ ਕਿੰਨਾ ਪੈਸਾ ਬਰਬਾਦ ਕੀਤਾ ਜਾ ਰਿਹਾ ਜੇ ਉਹੀ ਪੈਸਾ ਆਪਣੇ ਪੰਜਾਬ ਦੇ ਉੱਤੇ ਲਗਾਇਆ ਜਾਂਦਾ ਤਾਂ ਅੱਜ ਹਾਲਾਤ ਕੁਝ ਹੋਰ ਹੁੰਦੇ ਜਿਹੜਾ ਪੈਸਾ ਅੱਜ ਪੰਜਾਬ ਦਾ ਇਕੱਠਾ ਕਰਕੇ ਦਿੱਲੀ ਦੇ ਵਿੱਚ ਭੇਜਿਆ ਜਾ ਰਿਹਾ ਹੈ ਉਹ ਤੁਹਾਨੂੰ ਤੁਹਾਡੇ ਸਾਹਮਣੇ ਹੀ ਐ ਅੱਜ ਪੰਜਾਬ ਦੀਆਂ ਚੇਰਮੈਨੀਆਂ ਜਿਹੜੇ ਆਪਣੇ ਪੰਜਾਬੀਆਂ ਨੇ ਇੰਨੀ ਮਿਹਨਤ ਕਰ ਕਰਕੇ ਸਾਡੀ ਪਾਰਟੀ ਬਣਾਈ ਸੀ ਆਮ ਆਦਮੀ ਪਾਰਟੀ ਪਰ ਅੱਜ ਉਹਨਾਂ ਦੀ ਮਿਹਨਤ ਨੂੰ ਦਰਕਿਨਾਰ ਕਰਕੇ ਉਹੀ ਚੇਰਮੈਨੀਆਂ ਜਿਨ੍ਹਾਂ ਜਿਹੜੇ ਕਿ ਇਹਨਾਂ ਦੇ ਜਿਹੜੇ ਪੇਡ ਵਰਕਰ ਸੀ ਇਹਨਾਂ ਦੇ ਖਾਸਮ ਖਾਸ ਸੀ ਇਹਨਾਂ ਦੇ ਚਾਪਲੋਸ ਸੀ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ ਤੇ ਵਰਕਰ ਤਾਂ ਉਹੀ ਉੱਥੇ ਵਿਚਾਰਾ ਮੈਂ ਕਹਿੰਦੀ ਆ ਮੀਡਲ ਕਲਾਸ ਬੰਦਾ ਗਰੀਬੀ ਰੇਖਾ ਤੱਕ ਪਹੁੰਚਾਤਾ ਉਹਨਾਂ ਨੇ ਆਪਣੇ ਪੱਲਿਓਂ ਦੀ ਪੈਸੇ ਖਰਚ ਕਰ ਕਰ ਕੇ ਅਸੀਂ ਉਹਨਾਂ ਦੇ ਦੁੱਖ ਦੇਖਦੇ ਆ ਤਾਂ ਮੈਂ ਉਹਨਾਂ ਵਰਕਰਾਂ ਦੇ ਹੱਕ ਦੇ ਵਿੱਚ ਆ ਰੀਸੈਂਟਲੀ 1 ਜੂਨ ਨੂੰ ਧਰਨਾ ਵੀ ਲਗਾਇਆ ਸੀ ਆਪਣੀ ਪਾਰਟੀ ਦੇ ਖਿਲਾਫ ਕਿਉਂਕਿ ਮੈਂ ਇਹਨਾਂ ਦੀਆਂ ਨੀਤੀਆਂ ਤੋਂ ਬਿਲਕੁਲ ਵੀ ਖੁਸ਼ ਨਹੀਂ ਸੀ ਇਹਨਾਂ ਦੇ ਅੰਦਰ ਜੋ ਹੋ ਰਿਹਾ ਉਹ ਸਿਰਫ ਇੱਕ ਦਿਖਾਵਾ ਹੈ ਹੋਰ ਕੁਝ ਨਹੀਂ ਬਸ ਮੈਂ ਤੁਹਾਡੇ ਸਾਰੇ ਅੱਗੇ ਇਹੀ ਬੇਨਤੀ ਕਰਦੀ ਆ ਲੁਧਿਆਣਾ ਵਾਸੀਆਂ ਦੇ ਅੱਗੇ ਦੇਖੋ ਹੁਣੇ ਅੱਜ ਇਹ ਬਿਲਕੁਲ ਇਹ ਹੈ ਕਿ ਸੰਜੀਵ अरोड़ा ਨੂੰ ਅੱਗੇ ਕੀਤਾ ਗਿਆ ਮੋਰਾ ਬਣਾਇਆ ਗਿਆ ਹੈ ਕਿਸ ਕਰਕੇ ਕੇਜਰੀਵਾਲ ਸਾਹਿਬ ਨੂੰ ਅੱਗੇ ਉੱਪਰ ਰਾਜ ਸਭਾ ਦੇ ਵਿੱਚ ਭੇਜਣ ਲਈ ਅੱਜ ਪੂਰੇ ਪੰਜਾਬ ਦੇ ਐਮ ਐਲ ਏ ਮੰਤਰੀ ਲੁਧਿਆਣੇ ਦੇ ਵਿੱਚ ਡੇਰਾ ਲਾ ਕੇ ਬੈਠੇ ਨੇ ਪੰਜਾਬ ਦਾ ਦੇਖੋ ਕੀ ਕੰਮ ਹੋ ਰਿਹਾ ਕੋਈ ਕੰਮ ਨਹੀਂ ਹੋ ਰਿਹਾ ਕੋਈ ਕੁਝ ਨਹੀਂ ਲਾਈਨ ਆਰਡਰ ਦਾ ਉਹ ਧਜੀਆਂ ਉਡਾਈਆਂ ਜਾ ਰਹੀਆਂ ਨੇ ਮਤਲਬ ਇੰਨਾ ਕਿ ਪੰਜਾਬ ਦਾ ਇਹ ਕਹਿੰਦੇ ਨੇ ਰੰਗਲਾ ਪੰਜਾਬ ਇਹਨਾਂ ਨੇ ਪੰਜਾਬ ਦਾ ਇੰਨਾ ਮਾੜਾ ਹਾਲ ਕਰਤਾ ਕਿ ਕਹਿ ਨਹੀਂ ਸਕਦੇ ਇਹ ਤੁਹਾਡੇ ਸਾਹਮਣੇ ਹੀ ਹੈ ਗੰਦਲਾ ਪੰਜਾਬ ਗੰਦਲਾ ਪੰਜਾਬ ਕਰ ਦਿੱਤਾ ਤਾਂ ਸਾਨੂੰ ਮਜਬੂਰਨ ਇਹ ਪਾਰਟੀ ਛੱਡਣੀ ਪਈ ਹੈ ਪਰ ਮੈਂ ਤੁਹਾਡੇ ਸਾਰੇ ਲੋਕਾਂ ਅੱਗੇ ਤੁਹਾਡੇ ਚੈਨਲਾਂ ਦੇ ਥਰੂ ਸਾਰੇ ਅੱਗੇ ਇਹੀ ਅਪੀਲ ਕਰੂੰਗੀ ਪਲੀਜ਼ ਆਪਣੇ ਪੰਜਾਬ ਨੂੰ ਇੱਕ ਖੇਤਰੀ ਪਾਰਟੀ ਬਚਾ ਸਕਦੀ ਹੈ ਜੋ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੀ ਹੈ ਪੰਜਾਬ ਦਾ ਭਲਾ ਸੋਚੂਗੀ ਔਰ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਜੀ ਤੁਹਾਡੇ ਸਾਹਮਣੇ ਹੀ ਆਪਣੇ ਉਹਨਾਂ ਨੇ ਦੇਖੋ ਕਿੰਨੇ ਕੰਮ ਕੀਤੇ ਨੇ ਅੱਜ ਲੋਕਾਂ ਨੂੰ ਇਹ ਹੋ ਗਿਆ ਕਿ ਲੋਕ ਕਹਿ ਰਹੇ ਨੇ ਕਿ ਅੱਜ ਅਕਾਲੀ ਦਲ ਸਰਕਾਰ ਆਣੀ ਚਾਹੀਦੀ ਹੈ ਯਾਦ ਕਰ ਰਹੇ ਨੇ ਲੋਕ ਲੋਕ ਕਹਿ ਰਹੇ ਨੇ ਕਿ ਸੁਖਵੀਰ ਵਰਗਾ ਬੰਦਾ ਹੀ ਨਹੀਂ ਕੋਈ ਮੇਰੇ ਕੋਲੇ ਕਈ ਲੋਕਾਂ ਦੇ ਪਰ ਪੂਰੇ ਪੰਜਾਬ ਤੋਂ ਫੋਨ ਆ ਰਹੇ ਨੇ ਆਲਮੋਸਟ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਭੈਣ ਜੀ ਉਹ ਸਰਕਾਰਾਂ ਵਧੀਆ ਸੀ ਮੈਂ ਪ੍ਰੋਫੈਸਰ ਸੁਮੇਰ ਜੀ ਐ ਇਹਨਾਂ ਨੇ ਬਹੁਤ ਮਿਹਨਤ ਕੀਤੀ ਸਾਡੇ ਨਾਲ ਇਹ ਪਟਿਆਲਾ ਸ਼ਹਿਰ ਤੋਂ ਬਹੁਤ ਮਿਹਨਤ ਕਰ ਰਹੇ ਸੀ ਡਿਜ਼ਰਵ ਕਰਦੇ ਸੀ ਕੈਂਡੀਡੇਟ ਸੀਗੇ ਤੇ ਇਹਨਾਂ ਨੂੰ ਪਿੱਛੇ ਕਰਕੇ ਇੱਕ ਜਿਹੜੇ ਕਿ ਕਹਿੰਦੇ ਹੁੰਦੇ ਨੇ ਨਾ ਗੱਲ ਬਦਲੂ ਆ ਜਾਂਦੇ ਨੇ ਕਈ ਤੇ ਉਹਨਾਂ ਨੂੰ ਟਿਕਟ ਦੇ ਦਿੱਤੀ ਗਈ ਸ਼ਹਿਰ ਤੋਂ ਜੇ ਇਹਨਾਂ ਦੀ ਮਿਹਨਤ ਕਿੱਥੇ ਗਈ ਮੈਂ ਇਹ ਸੋਚਦੀ ਆ ਕਿ ਜਿਨ੍ਹਾਂ ਨੇ ਮਿਹਨਤ ਕੀਤੀ ਆ ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ ਔਰ ਬਸ ਮੈਂ ਇੰਨਾ ਹੀ ਕਹਿਣਾ ਚਾਹੂੰਗੀ ਮੇਰੇ ਨਾਲ ਭੈਣ ਅਮ੍ਰਿਤਾ ਸੋਹੀ ਹੈ ਜੋ ਕਿ ਅਮਲੋਤੋਂ ਨੇ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਪਾਰਟੀ ਦੇ ਲਈ ਇਹਨਾਂ ਨੂੰ ਵੀ ਦਰਕਰਨ ਕੀਤਾ ਤੇ ਨਾਲ ਮੇਰੇ ਭੈਣ ਜੀ ਗੁਰਪ੍ਰੀਤ ਸੰਧੂ ਜੀ ਨੇ ਜਿਨ੍ਹਾਂ ਨੇ ਇਹ ਉਹ ਬੰਦੇ ਨੇ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਬਹੁਤ ਮਿਹਨਤ ਕੀਤੀ ਹੈ ਇਸ ਤੋਂ ਅੱਜ ਤਾਂ ਬਸ ਅਸੀਂ ਬਹੁਤ ਇੱਥੇ ਕਿਉਂਕਿ ਸਾਨੂੰ ਇੱਕਦਮ ਹੀ ਆਣਾ ਪਿਆ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨਿੰਗ ਆਮ ਆਦਮੀ ਪਾਰਟੀ ਦੇ ਲੋਕਾਂ ਦੀ ਆਕਾਲੀ ਦਲ ਦੇ ਵਿੱਚ ਜੁਆਇਨਿੰਗਾਂ ਹੋਣਗੀਆਂ ਤੇ ਇਹ ਤੁਸੀਂ ਆਪ ਹੀ ਦੇਖੋਗੇ ਔਰ ਮੁੰਡ ਤੋਂ ਅਸੀਂ ਆਕਾਲੀ ਦਲ ਨੂੰ ਅੱਗੇ ਲੈ ਕੇ ਆਵਾਂਗੇ ਔਰ ਤਾਂ ਜੋ ਆਕਾਲੀ ਦਲ ਸਾਡੇ ਪੰਜਾਬ ਦਾ ਭਲਾ ਕਰ ਸਕੇ ਤੇ ਪੰਜਾਬ ਦੇ ਲੋਕਾਂ ਦੀ ਸੁਣਵਾਈ ਇਸੇ ਪਾਰਟੀ ਦੇ ਵਿੱਚ ਹੈ ਨਾ ਕਿ ਦਿੱਲੀ ਤੋਂ ਚੱਲਣ ਵਾਲੀਆਂ ਕਿਸੇ ਵੀ ਪਾਰਟੀ ਦੇ ਵਿੱਚ ਹੈ ਜਿਹੜੀ ਤੁਸੀਂ ਹੁਣੇ ਕਿਹਾ ਵੀ 100000 ਰੁਪਏ ਜਿਹੜਾ ਜਿਹੜੀ ਤੋਂ ਦੇਣਾ ਸੀ ਇੱਕ ਦਿਨ ਨੇ ਕਿਹਾ ਇਹ ਝੂਠ ਬੋਲਦੀਆਂ ਨੇ ਇਹ ਲਿੰਗ ਦਾ ਨਾਮ ਲੈ ਸਕਦੇ ਦੇਖੋ ਇਹ ਦਿੱਲੀ ਹਾਈ ਕਮਾਂਡੀ ਸੀ ਜਿਨ੍ਹਾਂ ਨੇ ਇਹ ਗੱਲ ਕੀਤੀ ਸੀਗੀ ਦਿੱਲੀ ਦਿੱਲੀ ਦੇ ਹੀ ਐਮਐਲਏ ਨੇ ਨਾ ਕੀ ਹੈ ਸਨੇ ਸਭ ਤੋਂ ਵੱਡਾ ਝੂਠਾ ਦਾ ਕੇਜਰੀਵਾਲ ਬਿਲਕੁਲ ਬਿਲਕੁਲ ਉਹ ਕੰਦੀ ਲੋੜ ਹੀ ਨਹੀਂ ਹਾਂ ਬਿਲਕੁਲ ਸਾਬ ਇਹਦਾ ਐਡੀ ਇੱਕ ਝੂਠਾ ਹੈ ਐਡਾ ਵੱਡਾ ਠੱਗ ਮੈਂ ਬੰਦਾ ਦੇਖਿਆ ਨਹੀਂ ਜਿੰਨਾ ਉਹ ਹੈ ਇਹ ਸ਼ਕਲ ਹੈ ਜੀ ਬਣਾ ਲੂਗਾ ਮਫਲਰ ਜਪਾ ਕੇ ਖੰਗੀ ਜਾਊਗਾ ਬਿਮਾਰੀ ਕੋਈ ਨਹੀਂ ਉਹਨੂੰ ਦਿਖਾਉਗਾ ਕਿ ਮੈਂ ਆਮ ਆਦਮੀ ਦਾ ਤੇ ਉਹਦੇ ਘਰ ਜਾ ਕੇ ਦੇਖੋ ਕਿੰਨਾ ਲੱਗਾ ਕਿੰਨੇ ਕਰੋੜਾਂ ਦਾ ਆਪਣੇ ਘਰ ਬਣਾਇਆ ਉਹਨੇ ਆ ਬੇਸਿਕਲੀ ਕੀ ਹੈ ਆ ਸਾਰੇ ਕ੍ਰਿਮਨਲ ਇਕੱਠੇ ਹੋਏ ਐ ਲੁੱਟਣ ਵਾਸਤੇ ਇੱਕ ਗੈਂਗ ਬਣ ਗਈ ਸੀ ਉਹਨ ਬਚਾਰੇ ਪੰਜਾਬੀ ਆਪਣੇ ਦਿਲ ਦੇ ਵੱਡੇ ਐ ਤੇ ਆਪਾਂ ਫਸ ਗਏ ਐ ਬਾਕੀ ਹਿੰਦੁਸਤਾਨੀ ਫਸਿਆ ਤੇ ਹੁਣ ਗੈਰੀ ਹਾਲਾਤ ਐ ਆ ਇਹਨਾਂ ਦਾ ਲਾਸਟ ਸਟੇਸ਼ਨ ਐ ਇਹਦੇ ਬਾਅਦ ਸਾਰੇ ਅੰਦਰ ਹੀ ਜਾਣਗੇ ਹਲੇ ਤਾਂ ਟੈਂਪਰੀ ਜੇਲ ਚ ਆਏ ਕੋਈ ਨਹੀਂ ਰਹਿਣਾ ਇਨਾਂ ਤੋਂ बादल साहब एक सवाल है आपसे मैं डे टू डे न्यूज़ से अमर और बादल साहब की बात करें बड़े बादल साहब की पाँच बार मुख्यमंत्री रहे हैं तीन बार टर्न ओवर उन्होंने पूरा किया और दूसरी बात ये है कि एस के लिए बहुत बढ़िया काम किया आटा दाल स्की बहुत सारे अच्छे काम किए अब सवाल मेरा ये है और इस जवाब मुझे चाहिए अभी व्यापारियों का एक सम्मेलन हो रहा था चंडीगढ़ में और पंजाब के मुख्यमंत्री बोलते हैं बिना नाम लिए कि पहले की सरकारों में व्यापारियों से धांधली के तौर पर पैसा लिया जाता था, था और हिस्सेदारी की बात की जाती थी अब इशारा किस तरह है आप भी समझदार हैं और दूसरा सवाल मेरा यह है अकाली दल का कमबैक कैसे होगा सर कमबैक बैक लोगों के दिल चाहे तुम किसी ना भी गल कर लो मैं जो तुम जान के हथ नहीं करे करने जो मैं थोड़ा भी पूछा ना सारे अकाली दल में ही वोट पाओगे मैंने पता <laughs> सही है कि नहीं ਪਹਿਲੇ ਤੁਸੀਂ ਦੇਖੋ ਜਿਹੜੀ ਆ ਸੜਕਾਂ ਤੇ ਤੁਸੀਂ ਜਾ ਰਹੇ ਹੋ ਜਿਹਦੇ ਸ਼ਹਿਰ ਟ੍ਰੈਫਿਕ ਘਟ ਗਿਆ ਥੋੜੀ ਕਿੰਨੀ ਡਿਵੈਲਪਮੈਂਟ ਹੋਈ ਹੈ ਕਿਤੇ ਹੋਈ ਹੈ ਕਿਤੇ ਮੈਂ ਕਹਿੰਦਾ ਜੀ ਕੈਮਰਾ ਚੇਂਜ ਇਧਰਲੇ ਪਾਸੇ ਕਰ ਲੋ ਸਾਰਿਆਂ ਦੇ ਸਿਰ ਐਂ ਹੋਈ ਜਾਂਦੇ ਅੱਜ ਦੱਸਾ ਕੀ ਹੈ ਪਹਿਲੇ ਸਵਾਲ ਦਾ ਜਵਾਬ ਸੋ ਇਹ ਤਾਂਦਲੀਆਂ ਉਹਨਾਂ ਕਦ ਦੱਸੇ ਕਿਨੇ ਕੀਤੀਆਂ ਹੈ ਮੈਂ ਦੱਸਦਾ ਕੇਜਰੀਵਾਲ ਸੂਰਿਆ ਮਹੀਨੇ ਦਾ ਲੈਂਦੇ ਆਜਨ ਲੈਂਡ ਪੂਲਿੰਗ ਕੀ ਹੈ ਲੈਂਡ ਪੂਲਿੰਗ ਐਕ ਜਿਹੜਾ ਲੈ ਮੈਂ ਤੁਹਾਨੂੰ ਜਲਦੀ ਖੁਲਾਸਾ ਕਰਨ ਲੱਗੇ ਇੱਕ ਦੋ ਦਿਨਾਂ ਚ ਪ੍ਰੈਸ ਕਾਉਂਟ ਕਰਕੇ ਸਭ ਤੋਂ ਵੱਡਾ ਸਕੈਮ ਆ ਲੈਂਡ ਐਕ acquisition ਹੈ ਆ ਡਰਾ ਰਿਆ ਸਾਰੇ ਰਜਿਸਟਰ ਡਰਾ ਕੇ ਫਿਰ ਇਹਨਾਂ ਨੂੰ ਇਹਨਾਂ ਨੇ ਐਕਟ ਵਿੱਚ ਪ੍ਰੋਵੀਜ਼ਨ ਰੱਖੀ ਕਿਦਾ ਮਰਜ਼ੀ ਛੱਡ ਸਕਦੇ ਆ ਤੇ ਕਿਦਾ ਮਰਜ਼ੀ ਅਕਵਾਇਰ ਕਰ ਸਕਦੇ ਆ ਮਤਲਬ 100 100 ਇੱਕ ਕਰੋੜ ਰੁਪਏ ਕਿੱਲਾ ਰੱਖਿਆ ਰੇਟ ਇਹਨਾਂ ਨੇ ਆਪਣਾ ਪ੍ਰਧਾਨ ਜੀ ਡਾਕਟਰ ਐਸ ਦਾ ਬੜਾ ਕਰੌਲਾ ਪੈ ਰਿਹਾ ਕਿਦਾ ਡਾਕਟਰ ਐਸ ਦਾ ਹਮ ਜਦ ਤੱਕ ਕਰ ਰਿਹਾ ਡਾਕਟਰ ਦਾ کہہ ਰਿਹਾ ਡਾਕਟਰ ਗ੍ਰਾਮ ਵਿੱਚ ਨਹੀਂ ਉੱਠਦਾ ਮਤਲਬ ਡਾਕਟਰ ਜੀ ਡਾਕਟਰ ਡਾਕਟਰ ਅਹੀ ਤਾਂ ਅਮਰਤਾ ਦੇ ਬੰਦੇ ਆ ਮੁੱਖ ਮੰਤਰੀ ਨੂੰ ਪੁੱਛ ਲੋ ਆਪਣਾ ਵੀ ਕਰਾ ਲਈ ਸਰਬਾਤਮਕ